Hello, ਕਿਵੇਂ ਹੋ ਬਾਬਿਓ? ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਬਲੌਗ ਵਿੱਚ। ਅੱਜ ਤਰੀਕ ਉਨੱਤੀ ਤਰੀਕ, ਛੇਵਾਂ ਮਹੀਨਾ ਦੋ ਹਜ਼ਾਰ ਪੱਚੀ। ਬਾਈ ਅੱਜ ਜਿਹੜਾ ਇਕੱਠ ਸੀ, ਅਸੀਂ ਚੱਲੇ ਹਾਂ ਇਕੱਠ ਤੇ ਤਾਜਪੁਰ ਵਾਲੇ, ਜਿਹੜਾ ਹਸਨਪੁਰ ਗਰਾਊਂਡ 'ਚ ਇਕੱਠ ਆ ਭਨੌੜ ਆ। ਚੱਲੇ ਆਂ, ਦੇਖੋ ਖੜੇ ਆ ਤੇ ਤੁਹਾਨੂੰ ਦਿਖਾਵਾਂਗੇ। ਉੱਥੇ ਆਉਣਗੇ ਸਾਰੇ ਸੀਨੀਅਰ ਪਲੇਅਰ ਆਉਣਗੇ, ਵੱਡੇ ਖਿਡਾਰੀ ਆਉਣਗੇ, ਤੁਹਾਨੂੰ ਦਿਖਾਉਂਦੇ ਆ ਪੂਰਾ ਬਲੌਗ ਬਣਾ ਕੇ। ਆ ਚੱਲੇ ਆਂ ਅਸੀਂ, ਗ- ਗੱਡੀ ਆਉਂਦੀ ਆ ਸਾਡੀ। ਆਪਦਾ ਆਪਦਾ ਸਭ ਦਾ ਨਾਪ ਲੈ ਕੇ ਆ ਗਏ ਬਈ, ਦੇਖ ਸਕਦੇ ਹੋ।
ਲਿਖਿਆ ਹੋਇਆ ਪੂਰੇ ਲਿਖਿਆ ਹੋਇਆ ਇਧਰ ਤੇਰਾ ਮਾਡਲ ਚਲਾਈ ਹੈ।
ਆ ਦੇਖੋ ਬਈ, ਤੁਰਨ ਲੱਗਿਆ, ਗੁਰਦੁਆਰੇ ਮੂਹਰੇ ਆ ਗਏ।
ਮੈਂ ਮੂਹਰੇ ਦਾ ਮੱਟੇ ਦੇ ਆਹ ਮੱਟੇ ਦੇ ਭੈਣ।
ਗੱਡੀ ਆਉਣ ਲੱਗੀ ਸਾਡੀ।
ਪੈਟਰੋਲ ਨਾਲ ਮਟਾ ਦੇ ਭੈਣ ਜੀ ਨੂੰ।
ਬੱਚਾ ਚੱਕੀ ਫਿਰਦਾ ਨਾਲ ਹੀ।
ਲੈ ਪੈਟਰੋਲ ਕੱਢ ਹੁਣੀ ਰਮਾਨ ਨੂੰ। ਹਾਂ, ਰਮੋਲ ਲਵੋ।
ਲੈ ਕੇ ਆਓ ਗੱਡੀ।
ਰਮਾਲ ਓਏ। ਸਾਰੇ ਦੇਖਿਆ ਐਵੇਂ ਠੱਤੀ ਦਾ ਕਹਿਣਾ।
ਆ ਬਈ ਆਪਣੀ ਗੱਡੀ ਆ ਗਈ। ਦਸ ਵਜੇ ਦਾ ਟਾਈਮ ਸੀ, ਨੌ ਵਜੇ ਤੁਰਨਾ ਸੀ, ਨੌ ਅੜਤਾਲੀ ਹੋ ਗਏ, ਦਸ ਵਜੇ ਹੀ ਵੱਜ ਗਏ, ਪਰ ਪਹੁੰਚ ਜਾਂਗੇ ਅੱਧੇ ਘੰਟੇ 'ਚ। ਇਹੋ ਜਿਹੀ ਗੱਡੀ ਆ, ਪਹਿਲਾਂ ਦੂਜੀ ਕਹਿੰਦੇ ਸੀ, ਹੁਣ ਗੱਡੀ ਦੂਜੀ ਲਿਆਂਦੀ। ਗੱਦੇ ਸਿੱਟਾਂਗੇ। ਆ ਚੱਲ ਵੇ ਬਈ ਗੱਦੇ ਡੇਗ ਕੇ।
ਉਹਨੇ ਪੱਕਾ ਹੀ ਆ, ਤੋਂ ਰੱਫੇ ਵੱਜੇ ਹੋਏ ਆ। ਸਾਰੇ ਜਾਣੇ ਚੱਲੇ ਆ ਵੀਰੇ ਭਰੌੜਾ ਨੂੰ, ਪਿੰਡ ਤਾਜਪੁਰ ਦੇ ਮੁੰਡੇ ਆ ਇਹ ਸਾਰੇ।
ਇਹਦੇ ਟੀਟੂ ਕੋੜਵਾਨਾ।
ਟੀਟੂ ਕੌਣ ਵੰਨਾ?
ਰਵੀ ਨੇ ਬੈਠਣਾ ਨਾਲ ਆਪਣੇ।
ਹਾਂ ਬਈ, ਦੇਖ ਸਕਦੇ ਹੋ ਅੱਧੇ ਰਾਹ 'ਚ ਪਹੁੰਚ ਗਏ ਆਪਾਂ।
ਪੁਲ ਉੱਤਰ ਕੇ ਮੈਡੀਕਲ ਆਏ।
ਤੇ ਉੱਥੇ ਇਕੱਠ ਕਬੂਤਰਾਂ ਦਾ, ਘੋੜਿਆਂ ਦੇ, ਜਿਹੜੇ ਕੁੱਕੜਾਂ ਦੇ ਸ਼ੌਂਕੀ ਭਰਾ ਨੇ, ਉਹਨਾਂ ਦਾ ਹੋਣਾ ਵਾ। ਤੇ ਦੇਖ ਸਕਦੇ ਹੋ ਕਬੂਤਰਾਂ ਕਬੂਤਰ ਵਾਲੇ ਬੈਠੇ ਆ ਸਾਰੇ। ਐ ਨਹੀਂ ਕੋਈ ਬੰਦ ਕਰ ਸਕਦਾ ਮਤਲਬ ਕਬੂਤਰਾਂ ਨੂੰ,
ਪਹੁੰਚਿਆ ਮੋਟਰ ਮਟਾ ਦੇ।
ਆਪਣੀ ਪੰਜਾਬ ਦੀਆਂ ਖੇਡਾਂ ਨੂੰ। ਆ ਸਾਡੇ ਪਿੰਡ ਵਾਲੇ ਤਾਂ ਅੱਧੇ ਅਜੇ ਆਏ ਨਹੀਂ, ਅੱਧੇ ਦੂਜੀ ਗੱਡੀ 'ਚ ਗਏ ਆ। ਆ ਦੇਖ ਸਕਦੇ ਹੋ।
ਆ ਗਏ, ਆ ਗਏ, ਤੁਹਾਡੇ ਕੋਲੇ ਹੀ ਆਉਨੇ ਆ ਅਸੀਂ ਵੀਰੇ। ਬੱਸ ਮੇਰੇ ਹਾਲੇ ਲੱਦੀ ਆਉਂਦੇ ਆ।
ਭੀੜ ਦੇਖ ਸਕਦੇ ਹੋ ਕਿਵੇਂ ਬੱਸਾਂ ਭਰ ਭਰ ਜਾਂਦੀਆਂ ਨੇ।
ਬੱਸ ਦੇ ਉੱਤੇ ਬੜਾ ਨਜ਼ਾਰਾ ਆਉਂਦਾ ਹੋਣਾ। ਤੇਰਾ ਨੈਣਾ ਦੇਵੀ ਗਏ, ਉੱਤੇ ਬਹਿ ਗਏ ਭੈਣ ਚੋਦ।
ਕਬੂਤਰ ਵਾਲਾ ਇੱਕ ਆ ਕਬੂਤਰ।
ਜਿੱਧਰ ਪਹਾੜੀ ਸੀਗੀ
ਬੱਸਾਂ ਵਾਲੇ ਜਾਂਦੇ ਆ ਭਰ ਭਰ ਕੇ ਬੱਸਾਂ, ਬਾਕੀ ਮੋਟਰਸਾਈਕਲ ਤੇ ਜਾਂਦੇ ਆ।
ਕਿਆ ਕਰਿਆ ਕੋਈ ਹੁਣ।
ਤੁਹਾਨੂੰ ਦਿਖਾਉਂਦੇ ਆ ਜੇ ਪਹੁੰਚ ਕੇ। ਉਹ ਬੈਠੇ ਆ, ਆ ਬੈਠੇ ਆ ਬਾਈ, ਕਿਵੇਂ ਜਾਂਦੇ ਆ ਉਹ ਦੇਖੋ, ਪੋਸਟਰ ਲਾਇਆ ਮੂਰੇ ਕਬੂਤਰਾਂ ਵਾਲਾ।
ਵਾਲੇ ਵਾਲੇ ਬੈਠ। ਓ ਇੱਧਰ ਆ, ਇੱਧਰ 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 ਇੱਧਰ। ਬਾਰਾਂ ਦੇ ਉੱਤੋਂ
ਆਹ ਦੇਖ ਸਕਦੇ ਹੋ ਬਾਈ ਇਕੱਠ ਕਿੰਨਾ ਵਾ।
ਚੱਕੇ ਦੇ ਕੇ ਬਾਹਰ।
ਜੇ ਕਬੂਤਰਾਂ ਦੇ ਮਤਲਬ ਕਿ ਆਵਾਜ਼ ਚੱਕੀ ਜਾਂਦੀ ਹੈ ਕੋਈ, ਐਂ ਹੁੰਦਾ ਵਾ।
ਬੱਸਾਂ।
ਆਹ ਦੇਖ ਸਕਦੇ ਹੋ ਟਰੈਕਟਰ ਖਿੱਚਿਆ ਹੁੰਦਾ ਵਾ, ਬੰਦੇ ਨੇ ਖਿੱਚਿਆ ਟਰੈਕਟਰ ਆ, ਦੇਖ ਸਕਦੇ ਹੋ।
ਦੇਖ ਜਾ।
ਜਹਾਜ਼ ਬਣਾਈ ਫਿਰਦੇ ਆ, ਦੇਖ ਸਕਦੇ ਹੋ। ਆ ਸਾਰੀ ਜੀਤਾ ਚੰਨਣ ਵਾਲੀ ਚੱਲਿਆ ਬਾਈ ਆਪਣਾ।
ਜੀਤਾ ਫਿਰ ਚੱਲਣ ਵਾਲੀ ਉਹਦੇ
ਆ ਤੇ ਜੀਤਾ ਨਹੀਂ ਚੱਲਣ ਵਾਲੀ ਆ।
ਆ ਸਾਡਾ ਜੀਤਾ ਚੱਲਣ ਵਾਲੀ ਆ ਬਸ ਹੁੰਦਾ ਬਾਈ
ਓਏ ਆਓ ਜੀ
ਆ ਬੱਸਾਂ ਕਬੂਤਰ ਵਾਲਿਆਂ ਦੀ ਨੇ ਸਾਰੀਆਂ।
ਫਿਰਦੇ ਆ ਚੱਲਣ ਵਾਲੀ ਜੀਤੇ ਨੂੰ।
ਇਕੱਠ ਦੇਖ ਸਕਦੇ ਹੋ ਤੁਸੀਂ ਕਿੰਨਾ ਹੋਇਆ ਵਾ,
ਬੈਗ ਲਾਊ ਇੱਧਰ।
ਤੇ ਪਤਾ ਨਹੀਂ ਗਾਂ ਜਾਣ ਦੇਣਗੇ ਕਿ ਨਹੀਂ। ਵਲੌਗ ਨੂੰ ਪੂਰਾ ਦੇਖਿਓ ਐਂਡ ਤੱਕ, ਫਿਰ ਤੁਹਾਨੂੰ ਪਤਾ ਲੱਗੂ।
ਬਾਈ ਆ ਬਾਈ ਆ ਹੌਲੀ ਉਹਨੇ ਮੈਨੂੰ ਸਾਂ ਜੀ
ਆ ਸਾਰੀਆਂ ਬੱਸਾਂ ਕਬੂਤਰਾਂ ਵਾਲਿਆਂ ਦੀ ਨੇ।
ਕੋਈ ਨਹੀਂ, ਉਤਰਦੇ ਆ, ਬੈਠੇ ਰਹੋ।
ਹਰ ਜਾ ਬੈਠੇ ਰਹੇ।
ਬੈਠਾ ਰਹਿ ਹਜੇ ਕੀ ਹੋ ਗਿਆ। ਆ ਦੇਖ ਸਕਦੇ ਹੋ ਤੁਸੀਂ, ਵਲੌਗ ਥੋੜਾ ਵੱਡਾ ਹੋ ਜੂ ਇਹ ਵਾਲਾ,
ਉਹ ਟਾਇਰਾਂ ਤੇ ਨਹੀਂ ਘੁੰਮਦਾ। ਕੋਈ ਨਾ ਭੈਣ ਡੇਢ ਘੰਟੇ ਦਾ ਬਣਾ ਅੱਜ।
ਦੇਖੀ ਚੱਲਿਓ ਬਸ ਤੁਸੀਂ ਐਂਡ ਤੱਕ। ਡੇਢ ਘੰਟੇ ਦਾ ਹੀ ਬਣੂ। ਉਤਰੀ ਨਾ, ਉਤਰੀ ਨਾ।
ਦਿਖਾਉਣੇ ਤੂੰ ਮਾਹੌਲ ਵਿੱਚ ਜਾ ਕੇ, ਅਰੇ ਵਿੱਚ ਜਾ ਕੇ ਦਿਖਾਉਣੇ ਮਾਹੌਲ, ਤੂੰ ਘਰ ਰੁਕੋ ਦਸ ਮਿੰਟ।
ਚੱਲ ਬਾਈ ਕਿੱਥੇ ਕਾ ਬਹਿ ਕਰਨੀ, ਕਿੱਥੇ ਲੈ ਜਾਣੀ, ਕਿੱਧਰ ਲਾਣੀ?
ਆਹੋ ਰੋਕਾ, ਹੱਥ ਖੜਾ ਕਰ ਦੇ, ਹੱਥ ਹੱਥ ਖੜਾ ਕਰ ਦੇ, ਹੱਥ ਖੜਾ ਕਰ ਦੇ,
ਬਾਹਰ ਨਹੀਂ ਇਧਰ।
ਆ ਦੇਖ ਸਕਦੇ ਹੋ ਬੱਸਾਂ ਕਿਵੇਂ ਆ ਜਾਂਦੀਆਂ,
ਲੈ ਵੀ ਜਾਮ ਕਰਾ ਦੇ ਯਾਰ। ਕਿੱਧਰ ਜਾਣਾ ਜਾਣਾ ਕਿੱਧਰ?
ਲੜ ਜਾ ਥੱਲੇ, ਲੜ ਜਾ ਭੈਣ ਪਿਆ।
ਮੁੜ ਗਈ, ਮੁੜ ਗਈ, ਮੁੜ ਗਈ।
ਥੱਲੇ ਲੜ ਜਾ ਕਹਿੰਦਾ।
ਜਗ੍ਹਾ ਨਹੀਂ ਲੱਭਦੀ ਸਾਨੂੰ। ਕਿੱਥੇ ਆ ਗਰਾਊਂਡ?
ਆ ਰੇ ਹਵਾ ਪੈਂਦਾ।
ਉਹ ਦੇਖ ਸਕਦੇ ਹੋ ਉੱਥੇ ਆਪਣੀ ਗੱਡੀ ਖੜ ਖੜ ਗਈ ਆ। ਆ ਦੇਖ ਸਕਦੇ ਹੋ ਤੁਸੀਂ, ਹੱਥ ਜੋੜ ਕੇ ਜੋੜਦੇ ਯਾਰ ਇੱਕ ਵਾਰੀ ਲੈ। ਆ ਦੇਖ ਸਕਦੇ ਹੋ ਪੰਜਾਬ ਦੀਆਂ ਵਿਰਾਸਤੀਆਂ ਖੇਡਾਂ ਨੂੰ ਬਚਾਉਣ ਲਈ ਰੈਲੀ। ਆ ਦੇਖ ਸਕਦੇ ਹੋ। ਆ ਪਹੁੰਚ ਗਏ ਵੀਰੇ ਆਪਾਂ, ਟੋਪੀ ਲੈ ਕੇ ਆਏ ਅੱਜ, ਵਾਲ ਜੇ ਖਿੱਲਰ ਗਏ।
ਅਜੇ ਵੀ
ਆ ਆਪਣੀ ਗੱਡੀ ਆਉਂਦੀ ਆ ਪਿੱਛੇ। ਆ ਚੱਲੇ ਆਪਾਂ, ਬਾਹਲਾ ਇਕੱਠ ਆ ਨਜਾਇਜ਼ ਹੀ।
ਇਹਦਾ ਰੈਲੀ ਦਾ ਵੀ ਕੰਮ ਨਹੀਂ ਗਿਆ ਪਿਆ ਗਾਹਾਂ।
ਤਾਜਪੁਰ ਵਾਲੇ ਚੱਲੇ ਆ, ਤਾਜਪੁਰ ਵਾਲੇ
ਉਹ ਰੁਕ ਜਾ ਹੁਣ।
ਆ ਗਏ ਵੀ ਤਾਜਪੁਰ ਵਾਲੇ।
ਬਾਈ ਨੇ ਫਾਇਦਾ
ਦੇਖ ਸਕਦੇ ਹੋ ਬਈ ਮੇਲਾ ਹੀ ਲੱਗਿਆ ਪਿਆ ਪੂਰਾ, ਮੇਲੇ ਤੋਂ ਵੀ ਵੱਧ ਇਕੱਠ ਆ ਉਰੇ।
ਮਗਰ ਸਾਰੇ ਬੱਸਾਂ ਸਾਰੇ ਚੱਲੇ ਦਾ ਆ ਪਿੱਛੇ
ਆ ਬੱਸਾਂ ਜਾਂਦੀਆਂ ਨੇ ਕਬੂਤਰਾਂ ਵਾਲੀਆਂ ਨੇ ਸਾਰੀਆਂ, ਦੂਜੀਆਂ ਰੋਕਤੀਆਂ, ਜਿਹੜੀ ਸਵਾਰੀਆਂ ਵਾਲੀਆਂ ਸੀ ਬੱਸਾਂ ਸਾਰੀਆਂ ਰੋਕਤੀਆਂ। ਉਹ ਪਾਣੀ ਦੀ ਸੇਵਾ ਚੱਲ ਰਹੀ ਹੈ। ਇੱਕ ਸ਼ੌਂਕ ਕਬੂਤਰਬਾਜੀ ਦਾ ਪੋਸਟਰ ਲੱਗਿਆ ਵਾ, ਦੇਖ ਸਕਦੇ ਹੋ। ਆਵਾਜ਼ ਤੁਹਾਨੂੰ ਮੇਰੀ ਇੰਨੀ ਆਉਂਦੀ ਨਹੀਂ ਹੋਣੀ, ਮਾਈਕ ਲਾ ਲੈਣਾ ਕੋਈ ਨਾ ਮੈਂ ਥੋੜੀ ਦੇਰ 'ਚ। ਆ ਪੁਲਿਸ ਖੜੀ ਆ, ਦੇਖ ਸਕਦੇ ਹੋ ਤੁਸੀਂ। ਆ ਚੱਲੇ ਆ ਬਾਈ, ਕਿੱਥੇ ਗਏ? ਇਕੱਠ ਵਾਲਾ ਹੋਇਆ ਵੀਰੇ। ਐ ਨਹੀਂ ਚੱਲਦੇ ਬਾਈ ਤੂੰ ਗਾ ਗਾ।
ਆਹ ਦੇਖ ਸਕਦੇ ਹੋ ਬਾਈ, ਆਪਾਂ ਪਹੁੰਚ ਚੁੱਕੇ ਆ ਗਰਾਊਂਡ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਮੈਨੂੰ ਮਾਈਕ ਚਲਾਉਣਾ ਪਿਆ ਕਿਉਂਕਿ ਆਵਾਜ਼ ਇੰਨੀ ਆ ਨਹੀਂ ਰਹੀ ਸੀ ਫੋਨ ਵਿੱਚ, ਐ ਜਿਵੇਂ ਸਿੱਧਾ ਚਲਾ ਰਿਹਾ ਸੀ। ਤੁਸੀਂ ਆ ਸਕਦੇ ਹੋ, ਦੇਖ ਸਕਦੇ ਹੋ ਕਿੰਨਾ ਇਕੱਠ ਹੋ ਰਿਹਾ ਹੈ ਆਪਣੇ ਪਿੱਛੇ। ਇੱਕ ਵਾਰੀ ਕੈਮਰਾ ਇੱਧਰ ਦਿਖਾ ਦੇ ਇੱਕ ਵਾਰੀ। ਆਹ ਦੇਖ ਸਕਦੇ ਹੋ, ਅਸੀਂ ਗਾਂਹ ਆ ਗਏ। ਉਹ ਦੇਖ ਖੜਾ ਤੇ ਇਕੱਠ ਇੰਨਾ ਹੋਇਆ ਵਾ ਤੇ ਵੱਡੇ ਆਪਣੇ ਸੀਨੀਅਰ ਪਲੇਅਰ ਆਏ ਹੋਏ ਆ, ਕਬੂਤਰਬਾਜ਼ ਸਾਰੇ ਭਰਾ ਆਏ ਹੋਏ ਆ। ਦੇਖ ਸਕਦੇ ਹੋ ਤੁਸੀਂ, ਸਾਡੇ ਬੰਦੇ ਘੁੰਮ ਚੁੱਕੇ ਆ, ਭਰਾ ਆਏ ਹੋਏ ਆ, ਬਹੁਤ ਦੂਰੋਂ ਦੂਰੋਂ ਬੰਦੇ ਆਏ ਆ ਹਰਿਆਣੇ ਹਰਿਆਣੇ ਵੱਲੋਂ। ਦੇਖ ਸਕਦੇ ਹੋ ਤੁਸੀਂ ਹੁਣ।
ਉਹ ਗੋਨਾ ਸੋਸਾ ਪ੍ਰਧਾਨ ਪੀਜੀਆਰ।
ਹੈਲੋ ਭਾਈ ਜੀ, ਚੱਕਰ ਮਾਰਿਆ ਅਸਮਾਨ 'ਚ, ਕਰੀਏ ਗਿਣਤੀ, ਕਿੰਨੇ ਰਹਿ ਗਏ ਹੁਣ? ਜਿਹੜੇ ਰਹਿ ਗਏ, ਜਿਹੜੇ ਖੱਬੇ ਸੱਜੇ ਬਾਹਰ ਅੰਦਰ ਦਰਖਤਾਂ ਤੇ ਖੜੇ ਆ, ਜਿਹਦੇ ਲਈ ਆਪਾਂ ਇਕੱਠੇ ਹੋਏ ਆ, ਪੰਜਾਬ ਸਰਕਾਰ ਦੇ ਮੰਤਰੀ ਆ ਰਹੇ ਆ। ਖੱਬੇ ਸੱਜੇ ਲੰਗਰ ਪਾਣੀ ਤੋਂ, ਸੜਕਾਂ ਤੋਂ, ਦਰਖਤਾਂ ਤੋਂ ਥੱਲੇ ਉਤਰਿਆ ਹੋਣਾ ਗਰਾਊਂਡ।
ਇਸ ਸਾਰੇ ਹੀ ਵੀਰਾਂ ਵੱਲੋਂ ਉਹਨਾਂ ਦਾ ਧੰਨਵਾਦ। ਹੁਣ ਗੋਨਾ ਸੋਸਾ ਪ੍ਰਧਾਨ ਪੀਜੀਆਰ ਭਾਈ, ਚੁੱਪ ਦਾ ਦਾਨ ਬਖਸ਼ੋ ਵੀਰ ਬਣ ਕੇ। ਆਪਾਂ ਇਹਨਾਂ ਦਾ ਜੋ ਤੁਹਾਡੇ ਨਾਲ ਦੋ ਚਾਰ ਲਫ਼ਜ਼ ਸਾਂਝੇ ਕਰਨੇ ਆ, ਬੜੇ ਪਿਆਰ ਨਾਲ ਸੁਣਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਨਿਮਰਤਾ ਸਾਹਿਬ ਬੇਨਤੀ ਕਰਦਾ ਸਾਧ ਸੰਗਤ ਜੀ ਵੀ ਤੁਹਾਡੇ
ਮੁੜ ਕੇ ਕਿਉਂ ਡਾਏ
ਚਲਾਉਣਾ ਹੈ ਸਪੀਕਰ ਦੂਰ ਚਲਾਉਂਦਾ ਭੈਣ ਦਾ। ਹੁਣ ਇੱਥੋਂ ਹੀ ਚਲਾਉਣ ਲੱਗ ਗਿਆ ਭੈਣ ਦਾ।
ਓਕੇ ਆ ਕੰਮ ਵੀਰੇ।
ਆਜੋ ਵੀਰੇ ਆਜੋ, ਜਮਾ ਬਾਈ ਸਿਰਾ ਲੱਗਿਆ ਓਏ। ਆਜੋ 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 ਬਈ, ਆਜੋ ਆਜੋ, ਜਲ ਜੀਰਾ ਜਲ ਜੀਰਾ ਜਲ ਜੀਰਾ।
ਆ ਦੇਖ ਸਕਦੇ ਹੋ ਬਾਈ ਤੁਸੀਂ,
ਓ ਰੌਂਦੇ ਵਾਲੇ ਆ ਜਾਣ, ਜਲ ਜੀਰਾ ਜਲ ਜੀਰਾ। ਆ ਜਾ ਪੀਰ।
ਬਾਲੇ ਘੈੜੇ ਹੋ ਕੇ ਆਏ ਆ ਬਾਈ, ਛਤਰੀ ਲਾਈ ਫਿਰਦੇ ਨਾਲ ਹੀ। ਕੇਲਿਆਂ ਦੀ ਸੇਵਾ ਚੱਲਦੀ ਆ, ਛਬੀਲ ਲੱਗੀ ਆ, ਕੰਮ ਪੂਰਾ ਕੈੜਾ ਚੱਲ ਰਿਹਾ ਹੈ। ਚਲੋ ਤੁਰ।
ਇੱਕ ਵਾਰੀ ਫੇਰ ਆਵਾਜ਼ ਮਾਰਿਓ। ਨਾਲ ਕੁਝ ਹੋਰ ਵੀ ਕਹਿੰਦੇ ਹੋਗੇ, ਉਹਨਾਂ ਚਿਰ ਗੱਲ ਨਹੀਂ ਬਣਨੀ। ਅਜੇ ਫੇਰ ਨਹੀਂ ਗੱਲ ਬਣੀ, ਪਹਿਲਾਂ ਇੱਕ ਪੰਜਾਬੀ ਵਾਲਾ ਜੈਕਾਰਾ ਬੋਲੇ ਸੋ ਨਿਹਾਲ। ਰਗੜੇ ਮਾਰਦਾ ਹਜੇ ਰਗੜੇ। ਕਿਵੇਂ ਵਿਠਾਉਣਾ ਇਹ ਤੁਹਾਡੀ ਆਵਾਜ਼ ਚ ਦੱਸਦਾ। ਮਾਰੋ ਇੱਕ ਵਾਰੀ ਫੇਰ ਆਵਾਜ਼।
ਸਾਡੇ ਸ਼ੌਂਕ ਨੇ, ਅਸੀਂ ਸਾਡੀ ਇੱਕ ਵੱਖਰੀ ਦੁਨੀਆ। ਮੈਂ ਕੱਲ੍ਹ ਸੁਣ ਰਿਹਾ ਸੀ ਕਿ ਇੱਕ ਕੈਨੇਡਾ ਤੋਂ ਇੱਕ ਵਿਅਕਤੀ ਕਹਿੰਦਾ ਮੈਂ ਸਿਰਫ ਕਬੂਤਰਬਾਜ਼ੀ ਕਰਕੇ ਇੰਡੀਆ ਦੇ ਵਿੱਚ ਰਹਿ ਰਿਹਾ। ਸੋ ਬਾਜ਼ਾਂ ਨੂੰ ਕਿਸ ਢੰਗ ਨਾਲ ਅਸੀਂ ਪਾਲਦੇ ਹਾਂ, ਘੋੜਿਆਂ ਨੂੰ ਕਿਵੇਂ ਪਾਲਦੇ ਹਾਂ, ਸ਼ਿਕਾਰੀ ਕੁੱਤਿਆਂ ਨੂੰ ਕਿਵੇਂ ਪਾਲਦੇ ਹਾਂ, ਸੋ ਇਹ ਸਾਰੇ ਆਪਾਂ ਹੀ ਜਾਣਦੇ ਹਾਂ। ਸੋ ਇਸ ਲਈ ਦੋਨੋਂ ਹੱਥ ਖੜੇ ਕਰਕੇ ਆਪਾਂ ਜੈਕਾਰਾ ਬੁਲਾ ਕੇ ਸਰਕਾਰਾਂ ਨੂੰ ਇਸ ਗੱਲ ਨੂੰ ਜਾਣੂ ਕਰਾਈਏ ਕਿ ਸਾਡੇ ਹੱਕ ਤੇ ਸਾਡੇ ਸ਼ੌਂਕ ਨੇ ਜਿਹੜੇ, ਇਹਨਾਂ ਤੇ ਰੋਕ ਨਾ ਲਾਈ ਜਾਵੇ। ਬੋਲੇ ਸੋ ਨਿਹਾਲ। ਸਾਡੇ ਹੱਕ, ਸਾਡੇ ਸ਼ੌਂਕ, ਸਾਡਾ ਇੱਕ। ਬੋਲੇ ਸੋ ਨਿਹਾਲ। ਧੰਨਵਾਦ ਜੀ ਸਾਰਿਆਂ ਦਾ ਬਹੁਤ।
ਉਹਦੇ ਕਬੂਤਰ ਤਾਂ ਕੀ ਉੱਡਣੇ ਆ, ਉਹਨੇ ਵੀ ਨਹੀਂ ਉੱਡਣਾ, ਕਿਉਂਕਿ ਅੱਜ ਉਹਦੇ ਲਈ ਆਪਾਂ ਅੱਜ ਦਾ ਦਿਨ, ਅੱਜ ਦੇ ਕੁਝ ਪਲ, ਕੁਝ ਘੰਟੇ ਆਪਣੀਆਂ ਬਣਾ- ਲੈ ਆ ਵੀਰਾ ਛਤਰੀ। ਇਹ ਪੰਜਾਬੀ ਆ, ਜੇ ਨਾਲੇ 'ਚ ਟਰੈਕਟਰ ਡਿੱਗ ਪਏ ਨਾ ਸਾਰਾ ਪਿੰਡ ਇਕੱਠਾ ਹੋ ਜਾਂਦਾ। ਅੱਜ ਤਾਂ ਸਾਰਾ ਪੰਜਾਬ ਹੋਇਆ, ਆਹ ਛਤਰੀ ਕਰਕੇ ਹੋਇਆ ਵਾ, ਆਹ ਛਤਰੀ ਕਰਕੇ ਹੋਇਆ। ਛਤਰੀ ਬੁੜਕੇ ਨਾਲ ਬੁੜਕ, ਰੰਗ ਵੀ ਕਿਹੜਾ ਬੁੜਕਣ ਵਾਲਾ, ਇਹੀ ਰੰਗ ਜੇਠ ਹਾੜ ਚ ਬੁੜਕਦਾ ਵਾ, ਪਿੱਲਾ ਰੰਗ ਨਹੀਂ ਬੁੜਕਦਾ। ਭੜਕਾਇਓ ਬਾਈ ਜੀ ਨਾਲ ਆ। ਛਤਰੀ ਤੇ ਬਹਿਣ ਵਾਲੀ ਹੈਗੀ ਕੋਈ? ਹੈਗੀ ਕਿੰਨੀ ਆ? ਇੱਕ ਹੀ ਆ। ਫਿਰ ਭੜਕਾ ਦੱਬ ਕੇ, ਆਵਾਜ਼ ਤੁਹਾਡੀ ਆਉਣੀ ਚਾਹੀਦੀ ਆ, ਛਤਰੀ ਆ ਬੁੜਕਦੀ ਆ, ਆਵਾਜ਼ ਤੁਹਾਡੀ ਆਉਣੀ ਚਾਹੀਦੀ ਆ। ਹੁਣ ਜੇ ਬਹਿ ਜਾਈਏ ਇੱਕ ਅੱਧਾ ਰਗੜਾ ਹੋਰ ਮਾਰ ਲੈਣ ਦੀ, ਸਾਡੀ ਭੈਣ ਵੀ ਬੋਲ ਲਵੇ। ਬਹਿ ਜਾਓ ਬਾਈ ਜੀ, ਲੱਤਾਂ ਮੂੰਗਲੀਆਂ ਹੋ ਗਈਆਂ, ਖੜਨਾ ਵੀ ਜ਼ਰੂਰੀ ਸੀਗਾ, ਖੜਨਾ ਵੀ। ਬਹਿ ਜਾਓ ਬਾਈ ਜੀ, ਹੁਣ ਓਨਾ ਚਿਰ ਬੋਲਣਾ ਨਹੀਂ, ਬਸ ਮਿੰਟ ਪੰਦਰਾਂ ਕੁ ਰਹਿ ਗਏ। ਮੰਤਰੀ ਸਾਹਿਬ ਦੀ ਗੱਡੀ ਜਾਮ 'ਚ ਫਸ ਗਈ ਆ। ਆ ਗਏ ਨੇ ਖਾਲਸਾ ਜੀ, ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਸਾਹਿਬ ਐਮਪੀ ਸਾਹਿਬ ਆ ਗਏ ਨੇ। ਤੇ ਬਾਈ ਜੀ ਬਹਿ ਜਾਓ, ਹੁਣ ਸਾਡੀ ਭੈਣ ਗੱਲ ਕਰੂਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਡਾ ਇਹ ਇਕੱਠ ਦੇਖ ਕੇ ਬਾਈ ਮੈਨੂੰ ਬਹੁਤ ਖੁਸ਼ੀ ਹੋਈ ਆ। ਕਹਿੰਦੇ ਹੁੰਦੇ ਆ ਵੀ ਇਹ ਮੰਤਰੀਆਂ ਦੇ ਪੈਸੇ ਦੇ ਕੇ ਬੁਲਾਇਆ ਇਕੱਠ ਨਹੀਂ ਹੈ, ਇੱਥੇ ਜਾਗਦੀਆਂ ਜ਼ਮੀਰਾਂ ਵਾਲੇ ਭਾਈ ਆਏ ਨੇ ਸਾਰੇ ਤੇ ਸਾਡੇ ਪੰਜਾਬੀ ਨੇ। ਤਾਂ ਮੈਨੂੰ ਅੱਜ ਤੁਹਾਡੇ ਸਾਰਿਆਂ ਦੇ ਜਾਗਦੇ ਨੇ ਤੇ ਉਹ ਚਾਹੁੰਦੇ ਨੇ ਵੀ ਸਾਡੀ ਪੰਜਾਬੀ ਵਿਰਾਸਤ ਜਿਉਂਦੀ ਰਹੇ, ਕਿਉਂਕਿ ਮੋਬਾਈਲ ਦੀ ਟੈਕਨੋਲੋਜੀ, ਨਵੀਂ ਟੈਕਨੋਲੋਜੀ ਨੇ ਸਾਡਾ ਵਿਰਸਾ ਖਾ
ਆ ਸਾਡੇ ਬੰਦੇ ਗੁੰਮ ਗਏ ਬਾਈ, ਨਾਲ ਦੇ ਫੋਨ ਲਾਉਂਦੇ ਆ। ਹਾਂ ਵੀਰ, ਇੱਕ ਬੰਦਾ ਹੋਰ ਚੱਕ ਲਿਆ ਆਪਾਂ, ਆਪਣਾ ਦੀਪ ਲਗਾਰੀ ਭਰਾ, ਇੰਸਟਾਗ੍ਰਾਮ ਤੇ ਆਈਡੀ ਆ ਦੀਪ ਲਿਖਾਰੀ। ਕਿਵੇਂ ਹੋ?
ਵਧੀਆ ਵਧੀਆ ਵੀਰੇ, ਤੂੰ
ਬਸ ਠੀਕ ਆ। ਤਾਂ ਹੁਣ ਆਪਣੇ ਨਾਲ ਹੀ ਜਾਣਗੇ ਘਰੇ, ਕਬੂਤਰ ਕਬਾਤਰ ਦੇਖਣਗੇ।
ਇੱਕ ਬੰਦਾ ਹੋਰ।
ਇੱਕ ਬੰਦਾ ਹੋਰ ਆ, ਉਹਨੂੰ ਉਹਨੂੰ ਲੱਭਦੇ ਆ ਹੁਣ। ਕਾਠੀ ਵਾਲਾ ਵਾ, ਲੱਭਦਾ ਹੀ ਨਹੀਂ ਬੰਦਾ। ਇਕੱਠ ਪੂਰਾ ਹੋਇਆ ਵਾ, ਦੇਖ ਸਕਦੇ ਹੋ ਤੁਸੀਂ। ਮੈਂ ਪਹਿਲਾਂ ਕਿਹਾ ਸੀ, ਮੈਂ ਕਿਹਾ ਵਲੌਗ ਥੋੜਾ ਲੰਬਾ ਹੋ ਜੂ, ਪੂਰਾ ਦੇਖ ਲਿਓ, ਪਰ ਸਿਰੇ ਹੀ ਲਾਤਾ ਆਹ ਵਾਲੇ ਵਲੌਗ 'ਚ ਤਾਂ ਆਪਾਂ।
ਬਾਅਦ ਚ ਦਿਖਾ।
ਹਾਂ, ਬਾਅਦ 'ਚ ਦੇਖਿਓ। ਉਧਰ ਇਕੱਠ ਬਹੁਤ ਹੋਇਆ ਵਾ ਹਜੇ ਵੀ। ਆ ਬੱਸ ਵਾਲੇ ਦੇਖਦੇ ਆ ਆਪਾਂ ਨੂੰ, ਜਿਹੜੇ ਬੰਦੇ ਸਾਡੇ ਘਰੇ ਚਲੇ ਗਏ।
ਆ ਬਾਈ ਨੇ ਸਾਡੇ ਨਾਲ ਹੀ।
ਆਹ ਦੇਖ ਸਕਦੇ ਹੋ ਕੀ ਕਰ ਰਿਹਾ ਮੁੰਡਾ। ਜਾਣ ਕੇ ਆਪਾਂ
ਕੱਟ ਹੈਗਾ ਕਿਤੇ?
ਗਰਮੀ 'ਚ ਦੇਖ ਸਕਦੇ ਹੋ ਕਿੰਨਾ ਭੱਜ ਗਏ। ਕਿੰਨੀ ਕੁ ਦੂਰ ਆ ਹੋਰ? ਆ ਇਕੱਠ ਦੇਖ ਸਕਦੇ ਹੋ ਵੀਰ ਤੁਸੀਂ, ਕਿੰਨਾ ਇਕੱਠ ਹੋ ਰਿਹਾ ਵਾ।
ਕਿਵੇਂ ਵੀਰੇ?
ਅਜੇ ਭਾਈ ਲਾਗੇ ਪਾਣੀ ਪੀਣ ਆਪਣੇ ਟੋਨੀ ਭਾਈ। ਇਕੱਠ ਬਹੁਤ ਆ ਜੀ ਲੁਧਿਆਣਾ, ਚੈੱਕ ਕਰੋ, ਉਹ ਅੱਗੇ ਤੱਕ ਇਕੱਠ ਆ।
ਅੱਠ ਬੈਕ ਸਾਈਡ ਤੇ ਭਾਜੀ।
ਉਹ ਆ ਰਹੇ ਇਸ ਬੰਦੇ।
ਜਿੱਤ ਗਏ ਆ ਅਸੀਂ।
ਜਿੱਤ ਗਏ ਆ।
ਆ ਹੁਣ ਉੱਡੂਗੇ ਕਬੂਤਰ ਸਾਡੇ।
ਪਾਣੀ ਪੀ ਲਈਏ, ਫੇਰ ਉੱਡਣਗੇ ਜੀ।
ਆ ਪਾਣੀ ਦਾ ਪੀਣਾ ਹੀ ਆ, ਕਬੂਤਰ ਵੀ ਉਡਾਣੇ ਆ ਪਾਣੀ ਲਾ ਕੇ।
ਚੈੱਕ। ਅਜੇ ਭਾਈ ਨੇ ਹੁਣ ਬੈਲਟ ਕੱਸ ਲਈ ਆ, ਹੁਣ ਹੋ ਗਿਆ ਠੀਕ ਠਾਕ।
ਹੁਣ ਹੋ ਗਈ ਤਿਆਰੀ ਫੁੱਲ।
ਪਾਣੀ ਪੀ ਲਿਆ ਭਾਈ?
ਹਾਂ, ਆਪ ਤਾਂ ਦੇਖੋ ਕਿਵੇਂ ਖੜਿਆ ਲੈ।
ਲੈ ਚੱਕ,
ਯੈਸ ਕਰਾਈ ਆਪਣਾ ਹੀ ਏਰੀਆ ਸਾਰਾ।
ਜਿੱਤ ਗਏ ਅਸੀਂ, ਜਿੱਤ ਗਏ। ਹੁਣ ਉੱਡੂਗੇ ਸਾਡੇ ਚੀਨੇ।
ਮੂੰਹ ਧੋ ਲਈਏ।
ਮੂੰਹ ਧੋ ਲੋ, ਕਾਲਾ ਹੋ ਗਿਆ। ਆ ਵੀਰੇ ਆਪਾਂ ਖੜੇ ਆ, ਅੱਧੇ ਬੰਦੇ ਗਵਾਚ ਗਏ। ਆ ਗਏ, ਆ ਗਏ ਆ, ਦੇਖ ਸਕਦੇ ਹੋ। ਕਿੱਥੇ ਗਵਾਚ ਗਏ ਸੀ?
ਚੱਕਰ ਮਾਰੇ ਖੜ ਕੇ ਚੈੱਕ।
ਹੁਣ ਲੱਭਿਆ, ਦੇਖ ਸਕਦੇ ਹੋ।
ਨਜ਼ਾਰੇ ਆ ਗਏ, ਨਜ਼ਾਰੇ।
ਹਾਂ ਵੀ ਆ ਕੇ।
ਇਕੱਠ ਵਾਲਾ ਬਾਬਿਓ ਆ ਹੈ, ਇੱਕ ਵੀ ਗੱਡੀ ਇੰਚ ਵੀ ਨਹੀਂ ਹਿਲ ਸਕਦੀ, ਦੇਖ ਸਕਦੇ ਹੋ। ਬਾਹਲਾ ਇਕੱਠ ਆ।
ਉਹਨਾਂ ਦੀ ਗੱਡੀ ਦੇਖੋ ਜੀ, ਧੱਕਾ ਸਟਾਰਟ, ਕਾਮਯਾਬ ਹੋ ਗਿਆ ਜੀ ਭਾਈ।
ਕਾਮਯਾਬ।
ਚੈੱਕ ਕਰੋ ਬਾਈ ਇਕੱਠ।
ਕਬੂਤਰਾਂ ਪਿੱਛੇ ਦੇਖ ਸਕਦੇ ਹੋ ਕਿੰਨਾ ਗਾਹ ਪਿਆ ਵੀਰੇ। ਆਓ ਕੇਲੇ ਲੈ ਕੇ ਚੱਲਿਆ ਆਪਣਾ ਬੰਦਾ, ਉਹ ਦੇਖ ਆਪਣੇ ਬੰਦੇ ਬੈਠੇ, ਦੇਖ ਸਕਦੇ ਹੋ ਉਹਦੇ ਆਪਣੇ ਬੰਦੇ ਬੈਠੇ, ਕੇਲੇ ਲੈ ਕੇ ਚੱਲਿਆ ਵਾ ਉਹ। ਬੰਦੇ ਦੇਖ ਸਕਦੇ ਹੋ ਕਿੰਨੇ। ਲੁਧਿਆਣੇ ਵਾਲੀ ਸੜਕ ਜਮਾ ਬੰਦ ਕਰਤੀ। ਉਹ ਉਹ ਦੇਖ ਸਕਦੇ ਹੋ ਜਮਾ ਬੰਦ ਆ ਉਹ।
ਰੁਕ ਜਾ, ਰੁਕ ਜਾ।
ਉਹ ਦਿੰਦੇ ਹੀ ਨਹੀਂ ਉਹ।
ਕਿਆ
ਹਾਂ ਫੜੀ ਬਲੌਗ ਨਹੀਂ ਦਿੰਦੇ ਹੀ ਨਹੀਂ ਉਹ, ਖਤਮ ਹੋ ਗਏ, ਖਤਮ ਹੀ ਹੋ ਗਏ।
ਏ ਉਹ ਕਿੱਦਾਂ? ਉਹ ਠੀਕ ਆ? ਓਏ ਉਹ ਨਹੀਂ ਆਏ ਦੂਜੇ, ਇੱਥੇ ਹੀ ਆ।
ਦੇਖ ਸਕਦੇ ਹੋ ਬਈ ਇਕੱਠ ਦੇਖ ਸਕਦੇ ਹੋ ਕਿੰਨਾ ਹੋਇਆ ਵਾ।
ਓਏ ਉਸਤਾਦ ਆਇਆ, ਮੈਨੂੰ ਨਹੀਂ ਲੱਭਿਆ,
ਆ ਬਾਈ ਦੇਖ ਸਕਦੇ ਹੋ ਅਸੀਂ ਪਹੁੰਚ ਗਏ ਘਰੇ, ਆ ਚਲੋ ਅੱਠ ਘਰੇ ਤੇ ਨਾਲੇ ਮਿਲਦੇ ਆ ਕਿਸੇ ਹੋਰ ਨਵੇਂ ਵਲੌਗ 'ਚ।
ਮੈਨੂੰ ਨਹੀਂ ਲੱਭਿਆ। ਲੈ ਹੁਣ ਆਏ ਤੁਸੀਂ? ਹੁਣ ਆਏ ਹੋ? ਅੱਛਾ।
ਸੇਵਾ ਬਹੁਤ ਕਰੀ ਤਾਜਪੁਰ ਨੇ। ਬਾਲੇ ਬਾਲੇ ਬਾਈ ਬਾਲੇ।
ਕੇਲੇ, ਜਲ ਜੀਰਾ, ਫਰੂਟੀਆਂ, ਮਿੱਠੇ ਚੌਲ ਹੈ।
ਓਏ ਅੱਛਾ, ਕਿਹੜਾ ਕੰਮ? ਦੇਖ ਸਕਦੇ ਹੋ ਪੁਲਿਸ।
ਨਹੀਂ ਮੁੜਨਾ ਭਾਈ।
ਮੋੜਨ ਨਹੀਂ ਦਿੰਦੇ, ਮੋੜਨ ਨਹੀਂ ਦਿੰਦੇ। ਉਹ ਮੋੜੀ ਤਾਂ ਜਾਂਦੇ ਆ ਵਿੱਚ ਤੇ।
ਚੱਲ ਚੱਲ ਯਾਰ ਲੈਣੇ।
ਹੈਲੋ।
ਬਾਹਰ ਲੁਧਿਆਣੇ ਜਾਊ, ਲੁਧਿਆਣੇ ਜਾਊ ਸਿੱਧਾ।
ਬੈਗ ਆਇਆ, ਬੈਗ।